ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਨੂੰ ਬਹੁਤ ਜ਼ਿਆਦਾ ਰਿਕੁਐਸਟ ਆ ਰਹੀ ਸੀਗੀ ਵੀ ਤੁਸੀਂ ਜਿਹੜੇ ਸੂਟ ਲਿੱਤੇ ਨੇ ਜਾਂ ਜਿਹੜੀ ਤੁਸੀਂ ਸ਼ੋਪਿੰਗ ਕੀਤੀ ਹੈ, ਤੁਸੀਂ ਉਹਦਾ ਸਾਨੂੰ ਹਨਾ ਵੀ ਦਿਖਾਓ, ਸ਼ੋਪਿੰਗ ਸੂਟ ਦਿਖਾਓ ਹਨਾ। ਤੇ ਅੱਜ ਆਪਾਂ ਤੁਹਾਡੀ ਇਹ ਮੋਸਟ ਰਿਕੁਐਸਟਡ ਤੇ ਵੀਡੀਓ ਜਿਹੜੀ ਬਣਾਉਣ ਲੱਗੇ ਹਾਂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਾਂ ਸੂਟ ਲੈ ਕੇ ਆਏ ਸੀਗੇ ਤੇ ਕਿੱਦਾਂ ਸਟਿਚਿੰਗ ਕਰਵਾਈ ਹੈ, ਘੱਗਰਾ ਵਗੈਰਾ ਸਭ ਕੁਝ ਹਨਾ, ਜੋ ਜੋ ਆਪਾਂ ਨੇ ਸ਼ੋਪਿੰਗ ਕੀਤੀ ਸੀਗੀ। ਸਿਰਫ ਮੇਰੀ, ਸਰਦਾਰ ਜੀ ਦੀ ਉਦਮ ਦੀ ਸ਼ੋਪਿੰਗ ਹਨਾ, ਉਹਨਾਂ ਦੀ ਕੋਈ ਸਮਾਨ ਕਿਤੇ ਪਿਆ, ਕੋਈ ਸਮਾਨ ਕਿਤੇ ਪਿਆ। ਆਪਾਂ ਜਿਹੜੇ ਮੈਂ ਸ਼ੋਪਿੰਗ ਕੀਤੀ ਸੀਗੀ ਹਨਾ, ਆਪਾਂ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਣੀ ਸ਼ੋਪਿੰਗ, ਜਿਹੜੀ ਆਪਾਂ ਨੇ ਸ਼ੋਪਿੰਗ ਕੀਤੀ ਸੀਗੀ। ਤੇ ਬਾਕੀ ਸ਼ਾਮ ਦਾ ਟਾਈਮ ਹੈ ਹਨਾ, ਸਵੇਰੇ ਮੇਰੀ ਤਬੀਅਤ ਠੀਕ ਨਹੀਂ ਸੀਗੀ, ਸਿਰ ਦਰਦ ਸੀਗਾ ਹਨਾ, ਤੇ ਆਪਾਂ ਸੌਂ ਗਏ। ਮੈਨੂੰ ਲੱਗਦਾ ਮੈਂ ਅੱਜ ਘੱਟੋ ਘੱਟ 4-5 ਘੰਟੇ ਸੋਈ ਹਾਂ। ਮੈंने 1 ਵਜੇ ਦੀ ਸੋ ਰਹੀ, ਉੱਠੀ ਪਤਾ ਕਿੰਨੇ ਵਜੇ? 4 ਵਜੇ, ਪਤਾ ਨਹੀਂ 4:30 ਵਜੇ, ਕੁਛ ਇੰਨੇ ਕੁ ਟਾਈਮ ਤੇ ਉੱਠੀ ਹਾਂ। ਤੇ ਅੱਜ ਸੀਗੀਆਂ ਵੋਟਾਂ, ਵੋਟ ਪਾਉਣ ਬਈ ਆਪਾਂ ਗਏ ਨਹੀਂ ਹੈਗੇ, ਠੀਕ ਹੈ। ਸਰਦਾਰ ਜੀ ਮੇਰੇ ਪਾਏ ਆਏ ਵੋਟ। ਤੇ ਰਾਤੀ ਆਪਣੇ ਘਰੇ ਆਏ ਹੋਏ ਸੀਗੇ ਗੈਸਟ। ਗੈਸਟ ਵੀ ਕੀ, ਮਤਲਬ ਕਿ ਜਿਨ੍ਹਾਂ ਦੀ ਵੋਟਾਂ 'ਚ ਡਿਊਟੀ ਲੱਗੀ ਹੋਈ ਸੀਗੀ, SHO ਵਗੈਰਾ ਹਨਾ। SHO madam ਆਏ ਹੋਏ ਸੀਗੇ ਤੇ ਸਰ ਆਏ ਹੋਏ ਸੀਗੇ। ਮੈਡਮ ਤਾਂ ਰਾਤੀ ਇੱਥੇ ਹੀ ਰਹੇ ਸੀਗੇ, ਸਵੇਰੇ ਮੈਡਮ ਗਏ ਹਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਸ਼ੋਪਿੰਗ ਦਿਖਾਈਏ ਆਪਣੀ। ਬਾਕੀ ਬੈੱਡ ਤੇ ਪਿਆ ਸਾਰਾ ਸਮਾਨ ਤੁਹਾਨੂੰ ਦਿਖਾਉਂਦੇ ਹਾਂ। ਹੁਣ ਦਿਖਾਈਏ ਤੁਹਾਨੂੰ ਜਿਹੜੀ ਆਪਣੀ ਸ਼ੋਪਿੰਗ ਕੀਤੀ ਹੋਈ, ਜਿਹੜੇ ਆਪਾਂ ਨੇ ਸੂਟ ਲਏ ਸੀਗੇ ਤੇ ਘੱਗਰਾ ਕਿੱਥੋਂ ਬਣਵਾਇਆ ਹਨਾ, ਸਭ ਕੁਝ ਤੁਹਾਨੂੰ ਦੱਸਦੇ ਕੀ ਕੀ ਸਮਾਨ ਖਰੀਦਿਆ ਸੀਗਾ। ਸਮਾਨ ਖਰੀਦਣ ਨੂੰ ਤਾਂ ਇੰਨੇ ਜ਼ਿਆਦਾ ਦਿਨ ਲੱਗ ਗਏ ਹਨਾ, ਇੰਨਾ ਟਾਈਮ ਲੱਗ ਗਿਆ। ਵਿਆਹ ਤੱਕ ਵੀ ਸ਼ੋਪਿੰਗ ਜਿਹੜੀ ਪੂਰੀਆਂ ਨਹੀਂ ਹੋਈਆਂ ਹੈਗੀਆਂ। ਵਿਆਹ ਤੋਂ ਇੱਕ ਦਿਨ ਪਹਿਲਾਂ ਵੀ ਥੋੜ੍ਹਾ ਜਿਹਾ ਸਮਾਨ ਲੈਂਦੇ ਸੀਗਾ, ਫੇਰ ਉਹ ਲੈਣ ਗਏ ਹਨਾ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਆਪਣਾ ਘੱਗਰਾ ਦਿਖਾਈਏ, ਲਹਿੰਗਾ ਬਣਵਾਇਆ ਸੀਗਾ ਜਿਹੜਾ। ਤੇ ਇਹ ਹੈ ਜੀ ਕਮੀਜ਼। ਇਹ ਤਾਂ ਸੂਟ ਮੈਨੂੰ ਮਤਲਬ ਕਿ ਜਿਹੜਾ ਬਰਾਤ ਵਾਲਾ ਸੂਟ ਹੈ ਨਾ, ਉਹ ਸੂਟ ਨਾਲੋਂ ਵੀ ਮਹਿੰਗਾ ਪੈ ਗਿਆ ਇਹ। ਪਹਿਲਾਂ ਤੁਸੀਂ ਕਮੀਜ਼ ਦੇਖੋ, ਸ਼ੋਰਟ ਆਪਾਂ ਨੇ ਕਮੀਜ਼ ਬਣਵਾਈ ਹੈ ਤੇ ਲੈਸ ਲਗਵਾਈ ਹੈ ਐਦਾਂ ਬਾਹਾਂ ਤੇ, ਤੇ ਲਟਕਣ ਲਗਵਾਏ ਹੈ। ਲਟਕਣ ਹੈਗੇ ਸੀਗੇ ਜਿਹੜੇ ਮੇਰਾ ਔਰੇਂਜ ਕਲਰ ਦਾ ਲਹਿੰਗਾ ਸੀਗਾ ਨਾ, ਘੱਗਰਾ ਜਤਿੰਦਰ ਦੇ ਵਿਆਹ ਵਾਲਾ, ਉਹਦੇ ਲਟਕਣ ਪਏ ਸੀਗੇ। ਮਤਲਬ ਕਿ ਉਹ ਜਦੋਂ ਡਰਾਈ ਕਲੀਨ ਕਰਾਉਣੇ ਦਿੱਤਾ ਸੀਗਾ, ਤਾਰ ਕੇ ਰੱਖ ਕੇ ਭੁੱਲ ਗਏ, ਉਹਦੇ ਲਟਕਣ ਹੋਰ ਲਾ ਲਏ ਸੀਗੇ। ਜਦੋਂ ਇਹ ਸੂਟ ਨੂੰ ਸਮਾਨ ਦੀ ਵਾਰੀ ਆਈ, ਲਟਕਣ ਆਪਣੇ ਆਪ ਲੱਭ ਗਏ। ਫਿਰ ਮੈਂ ਕੀ ਕਰਿਆ, ਮੈਂ ਇਹੀ ਲਟਕਣ ਲਗਵਾ ਲਈ। ਲਓ ਜੀ, ਇਹ ਲਟਕਣ ਹੈ ਤੇ ਲੈਸ ਲਗਵਾਈ ਹੈ। ਇਹ ਹੈਗਾ ਜੀ ਅੰਟੀਕ ਵਰਕ ਦਾ ਕਮੀਜ਼ ਹੈ, ਬਾਹਾਂ ਤੇ ਲੈਸ ਹੈ, ਗਲੇ ਤੇ ਵੈਸੇ ਸਿੰਪਲ ਡਿਜ਼ਾਈਨ ਇਦਾਂ ਹੀ ਵਿੱਚ ਬਣਵਾਇਆ ਹੋਇਆ।
ਤੇ ਇਹ ਹੈਗਾ ਦੁਪੱਟਾ, ਕਹਾਣੀ ਕਮਲ ਚਨੂਨ ਦਾ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈ ਆਹ, ਠੀਕ ਹੈ। ਦੁਪੱਟੇ ਤੇ ਲਗਵਾਈ ਹੈ ਆਪਾਂ ਨੇ ਲੇਸ, ਤੁਹਾਨੂੰ ਦਿਸ ਰਹੀ ਹੋਣੀ ਆ, ਦੇਖੋ ਬਰੀਕ ਜੀ ਉਹਦੇ ਵਾਲੀ, ਇੱਧਰਲੀ ਸਾਈਡ ਤੋਂ ਏਦਾਂ ਹੀ ਸਮੋਸੀ, ਤੇ ਆਹ ਸਮੋਸੀ ਜਿਹੜੀ ਇੰਨੀ ਕੁ ਦਿਸ ਰਹੀ ਹੈ ਇੱਧਰ। ਪਹਿਲਾਂ ਮੇਰੀ ਸਲਾਹ ਸੀ ਕਿ ਵੀ ਜਿਹੜਾ ਇਹ ਕੱਪੜਾ ਹੈ, ਇਹ ਕੱਪੜੇ ਦੀ ਨਾ ਏਦਾਂ ਇੱਥੇ ਉਹ ਬਣਵਾ ਲਵਾਂ, ਪੈਚਿਸ ਲਗਵਾ ਕੇ ਹਨਾ ਡਿਜ਼ਾਈਨ ਬਣਵਾ ਲਵਾਂ। ਫਿਰ ਮੈਨੂੰ ਬੁਟੀਕ ਵਾਲੀ ਨੇ ਸਲਾਹ ਦਿੱਤੀ, ਦੀਦੀ ਨੇ, ਕਹਿੰਦੇ ਵੀ ਤੂੰ ਨਾ ਇਹ ਦੁਪੱਟਾ ਫਿਰ ਕਿਸੇ ਹੋਰ ਸੂਟ ਨਾਲ ਵੀ ਬਾਏ ਕਰ ਸਕਦੀ ਹੈ, ਵੀ ਨਹੀਂ ਤਾਂ ਸਿਰਫ ਇਹਦੇ ਨਾਲ ਹੀ ਰਹਿ ਜਾਣਾ ਹਨਾ। ਹੁਣ ਮੰਨ ਲਓ ਇਹ ਵਾਲਾ ਉਹ ਹੈ, ਇਹਦੇ ਨਾਲ ਆਪਾਂ ਇਹ ਘੱਗਰੇ ਨਾਲ ਵੀ ਰਹਿ ਜਾਊਗਾ, ਜੇ ਘੱਗਰੇ ਨਾਲ ਨਹੀਂ ਰੱਖਣਾ ਤਾਂ ਇਹ ਘੱਗਰਾ ਤੇ ਐਂ ਹੀ ਰਹਿ ਜਾਊਗਾ, ਇਹਦੇ ਨਾਲ ਆਪਾਂ ਕਮੀਜ਼ ਹੋਰ ਲੈਣਾ ਹੋਵੇ ਹੋਰ ਲੈ ਲੂੰਗੇ ਹਨਾ। ਵੈਸੇ ਨਹੀਂ, ਪਰ ਇਹ ਘੱਗਰਾ ਐਦਾਂ ਹੀ ਕੰਟਰਾਸਟ ਬਣਾ ਕੇ ਰੱਖਣਾ ਹੈ। ਪਰ ਮੇਰੀ ਸਲਾਹ ਬਣ ਰਹੀ ਵੀ ਜਿਹੜਾ ਇਹ ਕਮੀਜ਼ ਹੈ ਨਾ, ਇਹਦੇ ਨਾਲ ਮੈਂ ਫਰਸ਼ੀ ਸਲਵਾਰ ਸਿਲਾਈ ਕਰਵਾ ਲੂੰਗੀ, ਫਿਰ ਕਮੀਜ਼ ਜੇ ਮੈਨੂੰ ਹੋਰ ਲੈਣਾ ਹੋਊਗਾ ਘੱਗਰੇ ਨਾਲ ਹੋਰ ਲੈ ਲੂੰਗੀ, ਪਰ ਫਿਲਹਾਲ ਨਹੀਂ, ਫਿਲਹਾਲ ਤਾਂ ਇਹ। ਤੇ ਇਹ ਹੈਗਾ ਜੀ ਆਪਣਾ ਘੱਗਰਾ, ਜਿਹੜਾ ਕਿ ਆਪਾਂ ਨੂੰ ਬਹੁਤ ਕੋਸਟਲੀ ਬਣਵਾਇਆ ਹੈ। ਫਲੇਅਰ ਫੁੱਲ ਹੈ, ਪਰ ਕੋਸਟਲੀ ਵੀ ਨਹੀਂ ਲੱਗਦਾ ਇਹਨਾਂ ਨਾਲ। ਦੇਖੋ, ਆ ਦੇਖੋ, ਫਲੇਅਰ ਬਹੁਤ ਜ਼ਿਆਦਾ ਹੈ ਘੱਗਰੇ ਦੀ, ਬਹੁਤ ਜ਼ਿਆਦਾ ਕਲੀਆਂ ਪਾਈਆਂ ਹੋਈਆਂ ਨੇ ਇਹਦੇ ਤੇ। ਤੁਸੀਂ ਇਹ ਦੇਖ ਲਓ ਫਲੇਅਰ ਕਿੱਥੇ ਤੱਕ, ਐਨ ਫੁੱਲ ਫਲੇਅਰ ਹੈ। ਉੱਪਰ ਲਗਾਇਆ ਹੋਇਆ ਪੇਟੀਕੋਟ, ਠੀਕ ਹੈ, ਤੇ ਕਲੀਆਂ ਪਾ ਕੇ ਕਲੀਆਂ ਦੇ ਵਿੱਚ ਜਿਹੜੀ ਆਹ ਪਾਈਪਿੰਗ ਦਿੱਤੀ ਹੋਈ ਹੈ। ਪਹਿਲਾਂ ਮੈਂ ਲਗਵਾਇਆ ਸੀਗਾ ਜਿਹੜਾ ਦੂਜਾ ਟਿਸ਼ੂ ਜਿਹਾ ਹੁੰਦਾ, ਕੀ ਕਹਿੰਦੇ ਆ ਉਹਨੂੰ, ਮੈਨੂੰ ਨਾਮ ਨਹੀਂ ਉਹਦਾ ਯਾਦ ਆ ਰਿਹਾ, ਗੋਟਾ ਪੱਤੀ ਜਿਹੀ ਲਗਵਾਈ ਸੀਗੀ ਐਦਾਂ ਉਹ ਵਾਲੀ ਕਲੀਆਂ ਦੇ, ਤੇ ਐਦਾਂ ਨੀਚੇ ਉਹਨਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ, ਆ ਦੇਖੋ, ਠੀਕ ਹੈ। ਤੇ ਇਹਦੇ ਨੀਚੇ ਐਨੀਓ ਜਿਹੜੀ ਉਹ ਹੈ ਟਾਪਟਾ ਲਗਾਈ ਹੋਈ ਹੈ, ਤੇ ਕਲੀਆਂ ਵੀ ਆ ਦੇਖੋ ਐਨ ਵਧੀਆ ਤਰੀਕੇ ਨਾਲ ਪਾਈਆਂ ਹੋਈਆਂ, ਫੁੱਲ ਫਲੇਅਰ ਬਣਾ ਕੇ, ਤੇ ਇਹਨਾਂ ਨੂੰ ਇੰਟਰਲੋਕ ਕੀਤੀ ਹੋਈ ਹੈ। ਫਲੇਅਰ ਬਹੁਤ ਜ਼ਿਆਦਾ ਹੈ। ਤੇ ਐਦਾਂ ਜਿਹੜੀ ਇੱਥੇ ਹੁੱਕ ਲਾਈ ਹੋਈ ਹੈ, ਆ ਦੇਖੋ, ਮਤਲਬ ਕਿ ਇਹਨੂੰ ਮੋਟੇ ਤੋਂ ਮੋਟੀ ਤੇ ਪਤਲੀ ਤੋਂ ਪਤਲੀ ਮਤਲਬ ਲੇਡੀਜ਼ ਕੋਈ ਵੀ ਪਾ ਸਕਦੀ ਹੈ, ਜੇ ਮੰਨ ਲਓ ਕਈ ਵਾਰ ਆਪਾਂ ਨੂੰ ਕਿਸੇ ਨੂੰ ਦੇਣਾ ਪੈ ਜਾਂਦਾ ਹੈ। ਤੇ ਘੱਗਰੇ ਦੀ ਹੁਣ ਮੈਂ ਤੁਹਾਨੂੰ ਸਿਲਾਈ ਦੱਸਾਂ ਜੇ, ਇਹ ਮੈਨੂੰ ਘੱਗਰਾ ਤੇ ਚੁੰਨੀ 6500 ਦੇ ਸਿਲਾਈ ਹੋ ਕੇ ਮਿਲੇ ਨੇ, ਮਤਲਬ ਕਿ ਇਹਦੀ ਸਿਲਾਈ ਜਿਹੜੀ 6500 ਹੈ। ਇਹ ਆਪਾਂ ਨੇ ਬੁਟੀਕ ਤੋਂ ਤਿਆਰ ਕਰਵਾਇਆ ਸੀਗਾ। ਤੇ ਫਿਨਿਸ਼ਿੰਗ ਦੇਖੋ ਤੁਸੀਂ ਫੁੱਲ ਹੈ। ਤੇ ਇਹ ਸੂਟ ਮੈਨੂੰ ਤੁਸੀਂ ਲਾ ਲਓ 5000 ਦਾ ਸੂਟ ਲਿਆ ਸੀਗਾ, ਸਾਰਾ ਘੱਗਰੇ ਦਾ ਕੱਪੜਾ, ਦੁਪੱਟਾ ਤੇ ਇਹ ਲੈਸ ਵਗੈਰਾ ਅਲੱਗ ਹੈ। ਲੈਸ ਮੈਨੂੰ ਲੱਗਦਾ 300 ਦੀ ਚੁੰਨੀ ਦੀ ਹੈ ਕੁਛ, ਉਹ ਮੈਨੂੰ ਪਤਾ ਨਹੀਂ, ਯਾਦ ਨਹੀਂ ਹੁਣ ਇੰਨਾ ਜ਼ਿਆਦਾ ਡੀਪਲੀ ਨਹੀਂ ਯਾਦ ਹੈਗਾ ਤੁਹਾਨੂੰ, ਮਤਲਬ ਕਿ ਉਹ ਦੱਸ ਦਿੰਦੀ ਮੋਟਾ ਮੋਟਾ ਜਿਹਾ। ਹੁਣ 5000 ਦਾ ਸੂਟ ਤੇ 6500 ਦੀ ਇਕੱਲੀ ਘੱਗਰੇ ਦੀ ਸਮਾਈ ਤੇ ਕਮੀਜ਼ ਦੀ ਸਮਾਈ ਅਲੱਗ ਹੈ। ਤੁਸੀਂ ਲਾ ਲਓ 6 ਔਰ 5 11, 11.5 ਸਮਾਈ ਸਮੂਈ ਉਹਦੀ ਕਮੀਜ਼ ਦੀ ਸਮਾਈ ਪਾ ਕੇ ਵਿੱਚ ਉਹਦਾ ਲਾਈਨਿੰਗ ਵਗੈਰਾ ਲੈ ਕੇ ਵੀ 12, 12,500 ਦਾ ਸੂਟ ਬਣਿਆ ਇਹ, ਜਾਣੀ ਘੱਗਰਾ ਪੂਰਾ ਸਿਲਾਈ ਕਰਕੇ। ਹਾਂ, 12,500 ਦਾ ਲੰਗ ਬਣ ਗਿਆ ਇਹ। ਠੀਕ ਹੈ। ਤੇ ਉਸ ਤੋਂ ਬਾਅਦ ਚ ਆ ਗਈ, ਇਹ ਜਾਗੋ ਵਾਲਾ ਸੂਟ ਸੀਗਾ ਤੇ ਇਹ ਸੂਟ ਸਿਲਾਈ ਕਰਾਇਆ ਸੀਗਾ ਆਪਾਂ ਨੇ ਹਰੀਪ੍ਰੀਤ ਦੇ ਬਰਥਡੇ ਤੇ, ਤੇ ਸਿਰਫ ਬਰਥਡੇ ਤੋਂ 2 ਦਿਨ, 2 ਦਿਨ ਨਹੀਂ, ਹਫ਼ਤਾ ਕੁ ਪਹਿਲਾਂ ਲਿੱਤਾ ਸੀਗਾ ਬਰਥਡੇ ਤੋਂ। ਇਹ ਵੀ ਮੈਂ ਬੁਟੀਕ ਵਾਲੀ ਦੀਦੀ ਤੋਂ ਹੀ ਲਿਆ ਸੀਗਾ ਸੂਟ। ਇਹ ਆਪਾਂ ਨੇ ਮਤਲਬ ਕਿ ਬਾਜ਼ਾਰ 'ਚ ਲਿਆ ਸੀਗੇ, ਇਹ ਬੁਟੀਕ ਵਾਲਿਆਂ ਤੋਂ ਹੀ ਲਿਆ ਸੀਗਾ। ਇਹ ਮੈਂ ਗਈ ਹੋਈ ਸੀਗੀ, ਮੈਨੂੰ ਪਸੰਦ ਆ ਗਿਆ ਉੱਥੇ ਪਿਆ ਹਨਾ, ਮੈਂ ਕਿਹਾ ਵੀ ਮੈਨੂੰ ਇਹ ਸੂਟ ਦੇ ਦਿਓ। ਇਹ ਵੀ ਐਂਟੀਕ ਵਰਕ ਹੈ, ਉਹ ਐਂਟੀਕ ਵਰਕ ਅਲੱਗ ਹੈ, ਇਹ ਐਂਟੀਕ ਵਰਕ ਅਲੱਗ ਹੈ। ਡਿਜ਼ਾਈਨ ਵੀ ਉਹ ਹੋ ਗਿਆ ਤੇ ਕੱਪੜੇ 'ਚ ਉਹ ਜਿਵੇਂ ਬੈਕ ਤੇ ਪੱਲਾ ਸੇਮ ਹੋ ਗਏ, ਇਹਦਾ ਪੱਲਾ ਫਰੰਟ ਏਦਾਂ ਹੈ ਤੇ ਬੈਕ ਪਲੇਨ ਹੈ, ਬਾਹਾਂ ਵੀ ਪਲੇਨ ਨੇ। ਤੇ ਇਹਨਾਂ ਦੀ ਫੋਟੋ ਆਪਾਂ ਜ਼ਰੂਰ ਲਗਾ ਦਾਂਗੇ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਸੂਟ ਪਿਆ ਜੀ ਆਪਾਂ ਨੂੰ 4000 ਦਾ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੀ ਜਿਹੜੀ ਇਹ ਵਿੱਚ ਵਾਲੀ ਜ਼ਿਗ ਜ਼ੈਗ ਵਾਲੀ ਲੈਸ ਹੈ ਨਾ, ਇਕੱਲੀ ਇਹ ਲੱਗੀ ਹੋਈ ਸੀਗੀ, ਬਾਹਰ ਵਾਲੀ ਮੈਂ ਆਪਣੀ ਮਰਜ਼ੀ ਨਾਲ, ਮੈਨੂੰ ਸੀਗਾ ਵੀ ਚੁੰਨੀ ਹੌਲੀ ਲੱਗ ਰਹੀ ਸੀਗੀ, ਫਿਰ ਮੈਂ ਬਾਹਰ ਵਾਲੀ ਆਪ ਲਗਵਾਈ ਹੈ। ਪੱਲੇ ਤੇ ਵੀ ਇਹਦੀ ਏਦਾਂ ਲੈਸ ਤਾਂ ਏਦਾਂ ਦੀ ਲੱਗੀ ਹੋਈ ਸੀਗੀ ਪੱਲੇ ਤੇ, ਉਹ ਸੀਗੀ ਮੋਤੀਆਂ ਵਾਲੀ, ਕੀ ਕਹਿੰਦੇ ਇਹਨੂੰ, ਪੱਖੀ ਲੈਸ, ਮੋਤੀਆਂ ਵਾਲੀ ਪੱਖੀ ਲੈਸ ਲੱਗੀ ਹੋਈ ਸੀਗੀ। ਫਿਰ ਉਹਦੇ ਨਾਲ ਦੀ ਮੈਨੂੰ ਮਿਲੀ ਨਹੀਂ, ਫਿਰ ਮੈਂ ਨਾ ਇਹ ਲੈਸ ਲਿਆਣ ਕੇ ਇਹੀ ਪੱਲੇ ਤੇ ਲਵਾਤੀ ਆ, ਦੇਖੋ, ਇਹੀ ਬਾਹਾਂ ਤੇ ਲਵਾਤੀ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਇਹ ਆਪਾਂ ਨੂੰ 4000 ਦਾ ਸੂਟ ਪਿਆ, ਬਾਕੀ ਲੈਸਾਂ ਲੂਸਾਂ ਲਵਾ ਕੇ ਤਾਂ ਸੋਚਿਆ ਨਹੀਂ ਵੀ ਕਿੰਨੇ ਦਾ ਬਣਿਆ ਹੋਣਾ। ਤੇ ਐਦਾਂ ਦੀ ਇਹਦੀ ਸਲਵਾਰ ਦੀ ਮੂਰੀਆਂ ਤੇ ਡਿਜ਼ਾਈਨ ਬਣਵਾਇਆ, ਜ਼ਿਗ ਜ਼ੈਗ ਵਾਲੀ ਲੈਸ ਲਗਵਾ ਕੇ, ਤੇ ਆ ਸਲਵਾਰ ਦੀ ਮੂਰੀਆਂ ਦਾ ਡਿਜ਼ਾਈਨ ਹੈ। ਸਲਵਾਰ ਵੀ ਇਹਦੀ ਜਿੱਦਾਂ ਉਹਦਾ ਬੈਕ ਹੈ ਨਾ, ਪੱਲੇ ਦੀ ਪਿਛਲੀ ਸਾਈਡ ਹੈ, ਉਦਾਂ ਸਲਵਾਰ ਹੈ ਪਿਓਰ ਕਰੇਪ ਦੀ। ਤੇ ਨੈਕਸਟ ਆ ਗਈ ਆਪਣੀ ਫੁਲਕਾਰੀ। ਇਹ ਫੁਲਕਾਰੀ ਲਿੱਤੀ ਸੀਗੀ ਆਪਾਂ ਨੇ ਨਵੀਂ, ਕਿਉਂਕਿ ਮੇਰੇ ਕੋਲ ਜਿਹੜੀ ਦੂਜੀ ਫੁਲਕਾਰੀ ਹੈ, ਉਹ ਬਹੁਤ ਜ਼ਿਆਦਾ ਹੈਵੀ ਸੀਗੀ। ਫਿਰ ਮੈਂ ਸੋਚਿਆ ਕੋਈ ਲਾਈਟ ਵੇਟ 'ਚ ਫੁਲਕਾਰੀ ਲਿੱਤੀ ਜਾਵੇ, ਹਨਾ। ਆਹ ਦੇਖੋ, ਇਹ ਹੈ ਫੁਲਕਾਰੀ।
ਚਨੂਨ ਦੀ ਪਿਓਰ ਦੀ ਫੁਲਕਾਰੀ ਹੈ ਇਹ, ਠੀਕ ਹੈ। ਕਲਰ ਮੈਨੂੰ ਇਹ ਪਸੰਦ ਆਇਆ ਸੀਗਾ। ਮੈਂ ਤੇ ਮੇਰੀ ਦਰਾਣੀ ਗਈਆਂ ਸੀਗੀਆਂ ਸ਼ਾਪਿੰਗ ਕਰਨ। ਇਹ ਸੂਟ ਤਾਂ ਆਪਾਂ ਨੇ ਰਾਜਪੁਰੇ ਤੋਂ ਲਏ ਹੋਏ ਨੇ ਤੇ ਇਹ ਲੈਤੀ ਆਪਾਂ ਨੇ ਪਟਿਆਲੇ ਤੋਂ ਫੁਲਕਾਰੀ, ਜਿਹੜਾ ਬਰਾਤ ਵਾਲਾ ਸੂਟ ਸੀਗਾ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਫੁਲਕਾਰੀ ਦੇ। ਤੁਸੀਂ ਇਹ ਦੇਖੋ, ਜਿਹੜੀ ਵਿੱਚ ਬੂਟੀ ਹੈ ਇੱਕ ਤੇ ਚਾਰੋਂ ਸਾਈਡ ਐਦਾਂ ਹੈ ਤੇ ਜਿਹੜੇ ਪੱਲੇ ਹੈ ਉਹ ਹੈਵੀ ਕੱਢੇ ਹੋਏ ਨੇ ਜ਼ਿਆਦਾ। ਇਹ ਤੇ ਵੀ ਆਪਾਂ ਫਿਨਿਸ਼ਿੰਗ ਤੇ ਹੋਰ ਲੈਸ ਲਗਵਾ ਸਕਦੇ ਹਾਂ ਜੇ ਆਪਾਂ ਲਗਵਾਉਣੀ ਹੋਵੇ। ਵੈਸੇ ਤਾਂ ਆਹੀ ਠੀਕ ਹੈ, ਨੀਚੇ ਟਿਸ਼ੂ ਲਾਇਆ ਹੋਇਆ ਤੇ ਸਾਈਡਾਂ ਤੇ ਸਮੋਸੀ ਲੈਸ ਲਾਈ ਹੋਈ ਹੈ। ਐਦਾਂ ਹੀ ਠੀਕ ਹੈ, ਫਿਰ ਤਾਂ ਜ਼ਿਆਦਾ ਹੈਵੀ ਜੀ ਹੋ ਜਾਂਦੀ ਹੈ। ਤੇ ਵਿੱਚ ਉਹ ਵੀ ਸੀਗੀ, ਜਿਵੇਂ ਇਹ ਵਾਲੀਆਂ ਲਸਰਾਂ ਨੇ ਨਾ, ਇਹ ਐਦਾਂ ਵੀ ਪਾਈਆਂ ਹੋਈਆਂ ਸੀਗੀਆਂ, ਫਿਰ ਮੈਨੂੰ ਉਹ ਨਹੀਂ ਵਧੀਆ ਲੱਗੀ, ਮੈਨੂੰ ਇਹ ਵਧੀਆ ਲੱਗੀ। ਇਹ ਪਤਾ ਨਹੀਂ 2200 ਦੀ ਹੈ, ਇਹ ਪਤਾ ਨਹੀਂ 2500 ਦੀ ਆਈ ਹੈ, ਹੁਣ ਇਹ ਮੈਨੂੰ ਯਾਦ ਨਹੀਂ। ਜਿਹੜੀ ਜਿਹੜੀ ਚੀਜ਼ ਦਾ ਰੇਟ ਜ਼ਿਆਦਾ ਹੈ, ਜ਼ਿਆਦਾ ਕੋਸਟਲੀ ਪਈ ਹੋਈ ਹੈ, ਉਹਦਾ ਤੁਹਾਨੂੰ ਰੇਟ ਦੱਸਦੇ ਹਾਂ। ਤੇ ਇਹ ਲਿਆ ਸੀਗਾ ਆਪਾਂ ਨੇ ਨਵਾਂ ਪਰਸ। ਪਰਸ ਤਾਂ ਮੈਂ ਆਪਣੀ ਦਰਾਣੀ ਨੂੰ ਦਵਾਉਣ ਗਈ ਸੀਗੀ। ਮੈਂ ਸੋਚਿਆ ਸੀਗਾ ਵੀ ਮੇਰੇ ਕੋਲ ਤਾਂ ਪਰਸ ਹੈਗਾ, ਵੀ ਮੈਂ ਨਹੀਂ ਲੈਣਾ ਹੈਗਾ, ਹਨਾ। ਉੱਥੇ ਜਾ ਕੇ ਆਪਾਂ ਨੂੰ ਪਰਸ ਪਸੰਦ ਆ ਗਿਆ, ਫਿਰ ਆਪਾਂ ਨੇ ਪਰਸ ਵੀ ਲੈ ਲਿਆ। ਵੈਸੇ ਠੀਕ ਹੈ ਛੋਟਾ ਜਿਹਾ ਪਰਸ, ਮੈਂ ਉਵੇਂ ਵੱਡੇ ਪਰਸ ਚੱਕੀ ਜਾਂਦੀ ਹਾਂ। ਇਹ ਪਰਸ ਆਇਆ ਸੀਗਾ ਆਪਣਾ 1000 ਦਾ। ਬੋਲਿਆ ਤਾਂ ਰੇਟ ਜ਼ਿਆਦਾ ਸੀਗਾ, ਪਰ 1000 ਦਾ ਆਇਆ। ਠੀਕ ਹੈ। ਇਹ ਹੈਗੀ ਘੱਗਰੇ ਦੀ ਪਜਾਮੀ। ਤੇ ਨੈਕਸਟ ਹੁਣ ਆ ਗਿਆ ਆਪਣਾ ਬਰਾਤ ਵਾਲਾ ਸੂਟ, ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਦੁਕਾਨਾਂ ਤੇ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਮਿਲਿਆ ਏ। ਚਾਰ ਪੰਜ ਦੁਕਾਨਾਂ ਕੀ, ਮਤਲਬ ਕਿ ਪੁੱਛੋ ਨਾ ਤੁਸੀਂ ਬਸ। ਮੈਨੂੰ ਸੂਟ ਪਸੰਦ ਨਾ ਆਇਆ ਕਰੇ, ਮੈਂ ਕਿਹਾ ਮੈਨੂੰ ਤਾਂ ਸੂਟ ਪਸੰਦ ਨਹੀਂ ਆਇਆ ਹੈਗਾ। ਫਿਰ ਅਸੀਂ ਉੱਠ ਜਾਇਆ ਕਰੇ, ਅਸੀਂ ਹੋਰ ਸ਼ੋਪ ਤੇ ਜਾਇਆ ਕਰੇ। ਇਹ ਦੁਕਾਨ ਤੇ ਵੀ ਜਾ ਕੇ ਨਾ ਮੈਨੂੰ ਸੂਟ ਪਹਿਲਾਂ ਪਸੰਦ ਨਹੀਂ ਆਇਆ, ਮੈਂ ਕਿਹਾ ਮੈਨੂੰ ਤਾਂ ਪਸੰਦ ਨਹੀਂ, ਚਲੋ ਕਿਤੋਂ ਹੋਰ ਦੇਖਾਂਗੇ। ਮੈਂ ਇਹ orange rust colour, salwar plain ਹੈ, ਕੋਈ ਸਲਵਾਰ ਤੇ ਵਰਕ ਨਹੀਂ ਹੈਗਾ। ਤੇ ਕਮੀਜ਼ ਜਿਹੜਾ ਫੁੱਲ ਹੈਵੀ ਹੈ। ਇਹਦੀ ਤੁਸੀਂ ਵਲੌਗ ਵੀ ਦੇਖ ਚੁੱਕੇ ਹੋ ਤੇ ਕਾਫੀ ਸਾਰੀਆਂ ਵੀਡੀਓਜ਼ ਵੀ ਦੇਖ ਚੁੱਕੇ ਹੋ, ਹਨਾ। ਤੇ ਇੱਕ ਦੋ ਭੈਣ ਦਾ ਕਮੈਂਟ ਹੈ, ਕਹਿੰਦੇ ਵੀ ਸੂਟ ਦਾ ਵਰਕ ਤਾਂ ਬਿਲਕੁਲ ਨਹੀਂ ਦਿਸ ਰਿਹਾ ਕਿਉਂਕਿ ਚੁੰਨੀ ਨਾਲ ਕਵਰ ਸੀਗਾ, ਹਨਾ। ਚੁੰਨੀ ਇੰਨੀ ਕੁ ਜ਼ਿਆਦਾ ਫਲਫੀ ਸੀਗੀ, ਮੈਂ ਇਹ ਸ਼ੁਕਰ ਕਰੋ ਵੀ ਇੱਥੇ ਪਿੰਨਾਂ ਲਗਾਤੀਆਂ, ਹਨਾ, ਨਹੀਂ ਤਾਂ ਚੁੰਨੀ ਐਂ ਡਿੱਗੀ ਜਾਣੀ ਸੀਗੀ। ਉਹ ਸੀਗੀ ਇਹ ਔਰਗੈਂਜਾ ਦੀ ਚੁੰਨੀ, ਔਰਗੈਂਜਾ ਦਾ ਨਹੀਂ ਹੈਗਾ, ਪਤਾ ਨਹੀਂ ਕੀ ਨਾਮ ਹੈ ਇਹਦਾ, ਇਹਦਾ ਕੱਪੜੇ ਦਾ ਵੀ ਮੈਨੂੰ ਨਾਮ ਨਹੀਂ ਪਤਾ ਹੈਗਾ। ਭਾਈ ਕਹਿ ਤਾਂ ਰਿਹਾ ਸੀ ਕੁਛ, ਪਰ ਮੈਨੂੰ ਯਾਦ ਨਹੀਂ। ਲੋ ਜੀ, ਹੁਣ ਤੁਸੀਂ ਇਹਦਾ ਡਿਜ਼ਾਈਨ ਦੇਖੋ। ਇਹ ਹੈਗਾ ਇਹਦਾ ਡਿਜ਼ਾਈਨ, ਠੀਕ ਹੈ। ਤੇ ਇਹ ਹੈਗਾ ਜੀ ਫੁੱਲ ਪਿਓਰ ਦਬਕੇ ਦਾ ਸੂਟ ਹੈ, ਸਾਰਾ ਦਬਕੇ ਦਾ ਵਰਕ ਹੈ।
ਤੇ ਬਾਹਾਂ ਤੇ ਇਦਾਂ ਬੁੱਟੀਆਂ ਤੇ ਆਹ ਲਸਰ ਜੀ ਦਿੱਤੀ ਹੋਈ ਹੈ ਐਦਾਂ ਹੀ, ਤੇ ਫਰੰਟ ਹੈਵੀ ਇਹਦਾ। ਇਹ ਸੂਟ ਆਇਆ ਹੈ ਆਪਣਾ, ਕਿੰਨੇ ਦਾ ਆਇਆ ਇਹ? 9000 ਦਾ। ਤੇ ਇਹ ਹੈਗਾ ਇਹਦਾ ਦੁਪੱਟਾ। ਇੱਕ ਸੂਟ ਹੋਰ ਸੀਗਾ, ਜੇ ਤੁਸੀਂ ਮੇਰਾ ਵਲੌਗ ਦੇਖਿਆ ਹੋਊਗਾ ਵੀਡੀਓ ਵਾਲਾ, ਮਤਲਬ ਕਿ ਸ਼ਾਪਿੰਗ ਵਾਲਾ, ਜਿਹੜਾ ਮੈਂ ਇਹੀ ਸ਼ਾਪ ਤੇ ਜਾ ਕੇ ਪਹਿਲਾਂ ਸੂਟ ਲਾ ਕੇ ਦੇਖਿਆ ਸੀਗਾ, ਉਹ ਵੀ ਬਹੁਤ ਸੋਹਣਾ ਕਲਰ ਲੱਗ ਰਿਹਾ ਸੀਗਾ, ਪਰ ਉਹ ਥੋੜਾ ਜਿਹਾ ਇਸ ਤੋਂ ਵੀ ਮਹਿੰਗਾ ਸੀਗਾ, ਜ਼ਿਆਦਾ ਮਹਿੰਗਾ ਸੀਗਾ ਉਹ। ਲਓ ਜੀ, ਇਹ ਹੈਗਾ ਦੁਪੱਟਾ। ਦੁਪੱਟੇ ਦੇ ਵਿੱਚ ਐਦਾਂ ਬੂਟੀਆਂ ਨੇ, ਜਿਵੇਂ ਕਮੀਜ਼ ਦੇ ਬਾਹਾਂ ਦੇ ਬੂਟੀਆਂ ਨੇ, ਐਦਾਂ ਦੁਪੱਟੇ 'ਚ ਬੂਟੀਆਂ ਨੇ। ਤੇ ਜਿਹੜੀ ਆਹ ਸਾਈਡਾਂ ਤੇ ਲੈਸ ਲੱਗੀ ਹੋਈ ਹੈ। ਮੇਰੇ ਕੋਲ ਇਹ ਵਾਲਾ ਕਲਰ ਹੈ ਨਹੀਂ ਸੀਗਾ ਕੋਈ ਵੀ, ਪਰ ਮੈਨੂੰ ਸੀਗਾ ਵੀ ਮੈਂ ਜਿਹੜਾ ਰੋਇਲ ਬਲੂ ਕਲਰ ਨਹੀਂ ਚੱਲ ਰਿਹਾ ਹੈਗਾ, ਇੱਕ ਟੋੜਾ ਰੰਗ ਵੀ ਕਹਿੰਦੇ ਜਿਹਨੂੰ, ਮੈਨੂੰ ਯਾਦ ਵੀ ਨਹੀਂ ਕਲਰ, ਮਤਲਬ ਤੁਸੀਂ ਅਲੱਗ ਜਿਹਾ ਹੀ ਬਲੂ ਜਿਹੜਾ ਕਲਰ ਹੈ ਨਾ, ਮੈਂ ਸੋਚਦੀ ਸੀ ਕਿ ਮੈਨੂੰ ਉਹ ਵਾਲਾ ਕਲਰ ਮਿਲ ਜਾਵੇ ਹਨਾ, ਪਰ ਉਹ ਵਾਲਾ ਕਲਰ ਇੱਕ ਇੱਕ ਸ਼ਾਪ ਤੇ ਮਿਲਿਆ। ਉਹ ਵੀਡੀਓਜ਼ ਦੇ ਵਿੱਚ ਤਾਂ ਬਹੁਤ ਸੋਹਣਾ ਲੱਗਦਾ ਸੀਗਾ ਹਨਾ ਦੇਖਣ ਨੂੰ, ਜਦੋਂ ਆਪਾਂ ਸ਼ਾਪ ਤੇ ਦੇਖਿਆ, ਉੱਥੇ ਜਾ ਕੇ ਬਿਲਕੁਲ ਸੋਹਣਾ ਨਹੀਂ ਲੱਗਿਆ। ਤੇ ਇਹ ਹੈਗਾ ਮੇਰੇ ਊਧਮ ਦਾ ਕੈਂਠਾ। ਜਦੋਂ ਮੈਂ ਕੈਂਠਾ ਲੈਣ ਗਈ ਹੈ ਨਾ, ਭਾਈ ਕਵੇ 150, ਪਤਾ ਨਹੀਂ 200 ਰੁਪਇਆ ਕਿਰਾਇਆ। ਮੈਂ ਕਿਹਾ ਤੂੰ ਤਿੰਨ ਵਾਰੀ ਕੈਂਠਾ, ਦੋ ਵਾਰੀ ਕੈਂਠਾ ਲੈ ਲਿਆ ਪਹਿਲਾਂ। ਇੱਕ ਇਹਨੇ ਆਪਣੇ ਮਾਮੂ ਦੇ ਵਿਆਹ ਨੂੰ ਲਿਆ, ਪਤਾ ਨਹੀਂ ਇੱਕ ਵਾਰੀ ਲਿਆ ਸੀਗਾ, ਪਤਾ ਨਹੀਂ ਦੋ ਵਾਰੀ। ਇੱਕ ਸ਼ਾਇਦ ਆਪਣੇ ਚਾਚੂ ਦੇ ਵਿਆਹ ਨੂੰ ਲਿਆ ਸੀਗਾ ਇਹਨੇ ਕੈਂਠਾ, ਹਾਂ, ਚਾਚੂ ਦੇ ਵਿਆਹ ਨੂੰ ਲਿਆ ਸੀਗਾ। ਤੇ 200 ਰੁਪਏ ਕਿਰਾਇਆ, ਤੁਸੀਂ ਲਾ ਲਓ ਹਿਸਾਬ, 200, 400 ਤੇ ਹੁਣ ਲਾਉਂਦੀ 600, 500 ਦਾ ਕੈਂਠਾ ਆ ਗਿਆ। ਮੈਂ ਕਿਹਾ ਤੂੰ ਆਪਣੇ ਲੈ ਕੇ ਰੱਖ, ਜਦੋਂ ਦਿਲ ਕਰਿਆ ਕਰੂਗਾ ਉਦੋਂ ਪਾ ਲਿਆ ਕਰ, ਜਦੋਂ ਕਿਤੇ ਮੈਰਿਜ ਆਵੇ ਹਨਾ, ਪਾਉਣਾ ਹੋਵੇ ਤਾਂ ਉਦੋਂ ਪਾ ਸਕਦਾ ਹੈ। ਤੇ ਇੱਕ ਆਪਾਂ ਨੇ ਇਹ ਕੋਟੀ ਬਣਵਾਈ ਹੈ, ਹਜੇ ਇਹ ਪਾਈ ਹੈ ਨਹੀਂ, ਇਹਦੇ ਤਾਂ ਬਟਨ ਹੈਗੀ ਹੈ, ਹਾਂ। ਇੱਕ ਇਹ ਕੋਟੀ ਬਣਵਾ ਕੇ ਆਈ ਹੈ ਤੇ ਦੋ ਕੋਟੀਆਂ ਬੁਣਨੀਆਂ ਦਿੱਤੀਆਂ ਹੋਈਆਂ ਨੇ। ਲਓ ਜੀ, ਮੈਂ ਕਿਹਾ ਇਹ ਵੀ ਦਿਖਾ ਦਿੰਦੀ ਹਾਂ ਹੁਣ, ਕਿਉਂਕਿ ਸ਼ਾਪਿੰਗ ਦੀ ਵੀਡੀਓ ਤਾਂ ਤੁਹਾਨੂੰ ਦਿਖਾ ਰਹੀ ਹਾਂ, ਕੋਟੀ ਵੀ ਦਿਖਾ ਦੇਵਾਂ ਹਨਾ, ਇਹ ਵੀ ਨਵੀਂ ਹੈ। ਤੇ ਇੱਕ ਕੋਟੀ ਮੈਂ ਵਾਈਟ ਕਲਰ ਦੀ ਪਾਈ ਸੀਗੀ, ਉਹ ਮੈਂ ਤੁਹਾਨੂੰ ਵਲੌਗ 'ਚ ਦਿਖਾਤੀ ਸੀਗੀ। ਇਹ ਕੋਟੀ ਦਾ ਕਲਰ ਇਹ ਵਾਲਾ ਨਾ, ਇਹ ਵਾਲਾ ਤੇ ਇਹ ਵਾਲਾ ਕਲਰ ਲਿਆ ਹੋਇਆ ਸੀਗਾ। ਫਿਰ ਉਹ ਪਸ਼ਮ ਘਟ ਗਈ, ਫਿਰ ਉਹਨਾਂ ਨੇ ਰੈੱਡ ਕਲਰ ਦੇ ਵਿੱਚ ਜ਼ਿਗ ਜ਼ੈਗ ਜਿਹੀ ਪਾ ਕੇ ਡਿਜ਼ਾਈਨ ਬਣਾ ਤਿਆ। ਜਿੱਦਣ ਵੇਅਰ ਕਰਾਂਗੇ ਉਦੋਂ ਪਤਾ ਲੱਗੂਗਾ ਵੀ ਕਿੱਦਾਂ ਦੀ ਲੱਗ ਰਹੀ ਹੈ। ਵੈਸੇ ਤਾਂ ਦੇਖਣ ਨੂੰ ਸੋਹਣੀ ਲੱਗ ਰਹੀ ਹੈ। ਤੇ ਹੁਣ ਵਾਰੀ ਆ ਗਈ ਜੁਐਲਰੀ ਦੀ।
ਮੇਲ ਵਾਲੇ ਦਿਨ ਤਾਂ ਮੈਂ ਕੋਈ ਚੂੜੀਆਂ ਪਾਈਆਂ ਹੀ ਨਹੀਂ ਹੈਗੀਆਂ ਰਾਤ ਨੂੰ ਜਾਗੋ ਤੇ, ਭੁੱਲ ਗਈ ਕਾਹਲੀ ਕਾਹਲੀ ਚ, ਯਾਦ ਹੀ ਨਹੀਂ ਆਈਆਂ ਹੈਗੀਆਂ, ਮਤਲਬ ਕਿ ਕਾਹਲੀ ਕਾਹਲੀ ਚ ਪਾ ਨੀ ਹੋਈਆਂ। ਲਓ ਜੀ, ਇਹ ਪਾਈਆਂ ਸੀਗੀਆਂ ਆਪਾਂ ਨੇ ਬਰਾਤ ਵਾਲੇ ਦਿਨ ਚੂੜੀਆਂ, ਠੀਕ ਹੈ। ਇੱਕ ਹੋਰ ਨੇ ਕੰਗਣ, ਇੱਕ ਉਹ ਸੀਗੇ। ਤੇ ਇਹ ਚੂੜੀਆਂ ਵਿੱਚ ਲਾ ਕੇ ਸਾਰੀ ਮੇਰੀ 2000 ਦੇ ਆਈ ਸੀਗੇ, ਠੀਕ ਹੈ। ਇਹਨਾਂ ਨੂੰ ਹੁਣ ਆਪਾਂ ਡੱਬੇ ਦੇ ਵਿੱਚ ਪੈਕ ਕਰਕੇ ਰੱਖਣਾ ਹੈ। ਹਜੇ ਨਾ ਸਾਰਾ ਸਮਾਨ ਇਹ ਵੀ ਤਹਿਆਂ ਲਾ ਕੇ ਤੇ ਰੱਖਿਆ ਹੋਇਆ, ਪਰ ਐਨ ਸੈਟਿੰਗ ਨਹੀਂ ਕੀਤੀ ਹੋਈ ਹੈਗੀ ਹਜੇ ਸਮਾਨ ਦੀ। ਤੇ ਇਹ ਲਾਈ ਸੀਗੀ ਆਪਾਂ ਨੇ ਗੁੱਤ ਤੇ ਅਸੈਸਰੀ। ਹਾਏ ਹਾਏ, ਇਹ ਤਾਂ ਸਾਰੀ ਟਿੱਕਾ ਇਹਦੀਆਂ ਪਤਾ ਨਹੀਂ ਕਿੱਥੇ ਚਲੀ ਗਈਆਂ। ਇਹ ਤਾਂ ਸੀਗੀ ਜਦੋਂ ਪਰਾਂਦੀ ਪਾਈ ਸੀਗੀ ਉਦੋਂ ਲਾਈ ਸੀਗੀ ਗੁੱਤ ਤੇ, ਮਤਲਬ ਕਿ ਉਹ ਕੀ ਕਹਿੰਦੇ ਉਹਨੂੰ, ਲੇਸ ਲਿਆਈ ਸੀਗੀ ਮੈਂ, ਠੀਕ ਹੈ। ਤੇ ਇਹ ਆਪਾਂ ਨੇ ਬਰਾਤ ਵਾਲੇ ਦਿਨ ਲਾਈ ਸੀਗੀ। ਇਹ ਵੀ ਵਿਚਾਰੀ ਟੇਢੀ ਵਿੰਗੀ ਜਿਹੀ ਹੋ ਗਈ। ਇਹ ਨਾ ਇੱਕ ਵਾਰੀ ਲਾ ਕੇ ਸਿੱਧੀਆਂ ਰਹਿੰਦੀਆਂ ਨੇ, ਫਿਰ ਤਾਂ ਜਦੋਂ ਦੁਬਾਰੇ ਲਾਉਂਦੇ ਨਾ ਫਿਰ ਟੇਢੀਆਂ ਵਿੰਗੀਆਂ ਜਿਹੀ ਹੋ ਜਾਂਦੀਆਂ ਨੇ ਸਾਰੀਆਂ। ਨਾ ਤਾਂ ਉਹੀ ਗੱਲ ਹੈ ਬਰਾਤ ਵਾਲੇ ਦਿਨ ਹਨਾ, ਇਹਨਾਂ ਦੇ ਲਿਫਾਫੇ ਲਫੂਫੇ 'ਚ ਪਤਾ ਨਹੀਂ ਕਿੱਧਰ ਸੁੱਟ ਹੋ ਗਏ ਫਟਾਫਟ 'ਚ। ਚਲੋ ਕੋਈ ਨਹੀਂ, ਇੱਕ ਵਾਰ ਤਾਂ ਲਾਵਾਂਗੇ ਇਹਨਾਂ ਨੂੰ ਸਿੱਧੀ ਕਰਕੇ ਕਿਸੇ ਵਿਆਹ ਸ਼ਾਦੀ 'ਚ। ਵੈਸੇ ਸੋਹਣੀ ਲੱਗ ਰਹੀ ਸੀ, ਤੁਸੀਂ ਦੱਸਿਓ, ਮੈਨੂੰ ਤਾਂ ਸੋਹਣੀ ਲੱਗ ਰਹੀ ਸੀਗੀ ਲਾਈ ਹੋਈ। ਤੇ ਇਹ ਸੀਗੀ ਆਪਣੀ ਵਾਲਾਂ ਤੇ ਜਿਹੜੀ ਲਾਈ ਹੋਈ ਸੀਗੀ, ਗੁੱਤ ਦਾ ਡਿਜ਼ਾਈਨ ਬਣਾਇਆ ਹੋਇਆ ਸੀਗਾ। ਇਹ ਨਾ ਪਹਿਲਾਂ ਮਤਲਬ ਕਿ ਵੈਸੇ ਤਾਂ ਇਹ ਜਦੋਂ ਆਪਾਂ ਲੈ ਕੇ ਆਉਂਦੇ ਨਾ, ਇੰਨੀ ਕੁ ਹੁੰਦੀ ਹੈ ਇਹ, ਇੰਨੀ ਕੁ ਹੁੰਦੀ ਹੈ ਇਹ। ਤੇ ਫਿਰ ਨਾ ਮੈਂ ਪਾਰਲਰ ਵਾਲੇ ਨੂੰ ਕਿਹਾ ਵੀ ਨਾ ਥੋੜੀ ਲੰਬੀ ਲੈ ਕੇ ਆਈ ਗੁੱਤ, ਫਿਰ ਉਹ ਲੰਬੀ ਲੈ ਕੇ ਆਈ ਇਹ ਗੁੱਤ। ਫਿਰ ਇਹ ਨਾ ਇਹਦੇ ਨਾਲ ਥੋੜੀ ਵਾਲ ਲੰਬੇ ਵੀ ਲੱਗਦੇ ਆ। ਇੱਕ ਇਹ ਬਲੈਕ ਕਲਰ ਦੀ ਮਿਲਦੀ ਹੈ ਤੇ ਇੱਕ ਇਹ ਵਾਲਾ ਕਲਰ ਸੀਗਾ। ਅਸੀਂ ਬਲੈਕ ਕਲਰ ਵੀ ਲਾ ਕੇ ਦੇਖਿਆ ਸੀਗਾ, ਮਤਲਬ ਕਿ ਬਲੈਕ ਕਲਰ ਮੈਨੂੰ ਪਸੰਦ ਨਹੀਂ, ਮੈਨੂੰ ਇਹ ਵਾਲਾ ਕਲਰ ਪਸੰਦ ਆਇਆ। ਸੂਟ ਨਾਲ ਇਹ ਮੈਨੂੰ ਸੋਹਣਾ ਵੀ ਲੱਗਿਆ, ਬਾਕੀ ਤੁਸੀਂ ਦੱਸਿਓ ਵੀ ਸੋਹਣਾ ਲੱਗ ਰਿਹਾ ਸੀਗਾ। ਇਹਨੂੰ ਤਾਂ ਬਸ ਜਦੋਂ ਵੀ ਆਪਾਂ ਕਿਤੇ ਮੈਰਿਜ ਤੇ ਜਾਣਾ, ਚਲੋ ਹੁਣ ਤਾਂ ਆਪਾਂ ਨੇ ਜਿਵੇਂ ਪਾਰਲਰ ਚੋਂ ਤਿਆਰ ਹੋਈ ਸੀਗੀ ਹਨਾ ਬਰਾਤ ਵਾਲੇ ਦਿਨ, ਉਦੋਂ ਉਹਨਾਂ ਨੇ ਲਗਾਤੀ ਸੀਗੀ। ਵੈਸੇ ਵੀ ਜਦੋਂ ਹਨਾ ਜਾਣਾ ਏ, ਇਹਨੂੰ ਬਸ ਏਦਾਂ ਗੁੱਤ ਕਰੋ, ਗੁੱਤ ਕਰਕੇ ਬਸ ਇੱਥੇ ਗੱਠ ਜਿਹੀ ਮਾਰੋ, ਲਪੇਟ ਦੋ ਸਾਰੀ ਗੁੱਤ ਤੇ। ਬਹੁਤ ਈਜ਼ੀ ਹੈ।
ਆ ਦੇਖੋ, ਬਣ ਗਈ ਗੁੱਤ। ਗੁੱਤ ਕਰਕੇ ਉਹ ਆ ਤਾਂ ਨੀਚੇ ਰਹਿ ਗਈ, ਕਿਉਂਕਿ ਉਹ ਨਾ ਉਹ ਨਹੀਂ ਕਰ ਹੋਈ ਮੇਰੇ ਤੋਂ ਸੰਵਾਰ ਕੇ, ਲਪੇਟੇ ਉੱਪਰ ਹੀ ਰਹਿ ਗਈ। ਬਣ ਗਈ ਗੁੱਤ, ਬਸ ਐਂ ਕਰਕੇ ਨਾ ਬਣਾ ਲਓ। ਮੈਂ ਨਾ ਇਹ ਬਹੁਤ ਦਿਨਾਂ ਤੋਂ ਦੇਖ ਰਹੀ ਸੀਗੀ, ਮੈਨੂੰ ਇਹ ਸੀਗਾ ਬਰਾਤ ਵਾਲੇ ਦਿਨ ਨਾ ਇਹ ਡਿਜ਼ਾਈਨ ਕਰਵਾਉਣਾ ਹੈ ਇਦਾਂ ਹੀ ਹਨਾ। ਤੇ ਬਾਕੀ ਜੀ ਇਹ ਤਾਂ ਸੀਗੀ ਆਪਣੀ ਸ਼ਾਪਿੰਗ ਦਾ ਵਲੋਗ, ਜੋ ਜੋ ਆਪਾਂ ਨੇ ਖਰੀਦਿਆ। ਜੁੱਤੀਆਂ ਰਹਿੰਦੀਆਂ ਨੇ ਹਜੇ, ਜੁੱਤੀਆਂ ਦਿਖਾਵਾਂ ਤੁਹਾਨੂੰ ਹੁਣ? ਮੈਂ ਪਤਾ ਨਹੀਂ ਕਿੱਥੇ ਕਿੱਥੇ ਰੱਖੀਆਂ ਹੋਣੀਆਂ ਜੁੱਤੀਆਂ। ਚਲੋ ਇੱਕ ਦੋ ਜੁੱਤੀ ਦਿਖਾ ਦਿੰਦੀ ਤੁਹਾਨੂੰ। ਹਾਂ, ਯਾਦ ਆ ਗਿਆ, ਹੁਣ ਤੁਹਾਨੂੰ ਜੁੱਤੀਆਂ ਦਿਖਾਉਣੀ ਆ ਮੈਂ ਆਪਣੀਆਂ। ਮੈਂ ਤਿੰਨ ਜੁੱਤੀਆਂ ਲਈਆਂ ਸੀਗੀਆਂ। ਇੱਕ ਲਈ ਸੀਗੀ ਬੈਲੀ ਤੇ ਇੱਕ ਪੰਜਾਬੀ ਜੁੱਤੀ ਤੇ ਇੱਕ ਜਿਹੜੀ ਆਹ ਵਾਲੇ ਸੂਟ ਨਾਲ ਪਾਈ ਸੀਗੀ ਹੀਲ। ਚੂੜੀਆਂ, ਲਓ ਜੀ, ਚੂੜੀਆਂ ਦਾ ਤਾਂ ਹੋ ਗਿਆ ਕੰਮ ਸੈੱਟ ਅੱਜ। ਇਹਦਾ ਰਹਿ ਗਿਆ ਹੁਣ, ਇਹਨੂੰ ਵੀ ਇਹਦੇ ਵਿੱਚ ਹੀ ਪਾ ਦਵਾਂ। ਲਓ ਜੀ, ਇਹ ਹੈਗੀ ਹੈ ਪਾਕਿਸਤਾਨੀ ਜੁੱਤੀ, ਠੀਕ ਹੈ, ਜਿਹੜੀ ਮੈਂ ਜਾਗੋ ਵਾਲੇ ਦਿਨ ਪਾਈ ਸੀਗੀ। ਇਹ ਜੁੱਤੀ ਲਈ ਸੀਗੀ ਤੇ ਇਹ ਪਾਈ ਸੀਗੀ ਆਪਾਂ ਨੇ ਬਰਾਤ ਵਾਲੇ ਦਿਨ। ਇਹ ਕਿੰਨੇ ਦੀ ਆਈ ਹੈ? ਪਤਾ ਨਹੀਂ 1100 ਦੀ, ਪਤਾ ਨਹੀਂ 1200 ਦੀ ਕੁਛ ਆਈ ਹੈ ਆਹ। ਤੇ ਇਹ ਵਾਲੀ ਆਈ ਹੈ 700 ਦੀ। ਸਭ ਤੋਂ ਮਹਿੰਗੀ ਇਹ ਵਾਲੀ ਜੁੱਤੀ ਹੈ, 1400 ਦੀ, ਪਤਾ ਨਹੀਂ 1450 ਦੀ ਆਈ ਹੈ, ਜਿਹਨੂੰ ਕਹਿੰਦੇ ਆ ਗਰਕਾਬੀ। ਤੇ ਮੈਨੂੰ ਪਾਣੀ ਜਿਹੜੀ ਬਹੁਤ ਜ਼ਿਆਦਾ ਔਖੀ ਲੱਗਦੀ, ਫਿਰ ਨਾ ਮੈਂ ਇਹਦੇ ਵਿੱਚ ਕੋਟਨ ਫਸਾਈ। ਮੇਰੀ ਦਰਾਣੀ ਨੇ ਦੱਸਿਆ, ਕਹਿੰਦੀ ਕੋਟਨ ਪਾ ਇਹਦੇ ਵਿੱਚ। ਤੇ ਇਹ ਹੈਗੀ ਹੈ ਊਧਮ ਦੀ ਜੁੱਤੀ ਪੰਜਾਬੀ, ਜਿਹੜੀ ਕਿ ਥੋੜ੍ਹੀ ਕੁ ਦੇਰ ਪਾ ਕੇ ਉਹ ਤੋਂ ਬਾਅਦ ਚ ਪਾਈ ਨਹੀਂ, ਹੁਣ ਇਹ ਅਲਮਾਰੀ 'ਚ ਟਕਾਈ ਹੋਈ ਹੈ। ਹਾਏ, ਮੈਂ ਤਾਂ ਕੁੜਤੇ ਚਾਦਰੇ ਨਾਲ ਪੰਜਾਬੀ ਜੁੱਤੀ ਪਾਣੀ ਹੈ। ਮੈਂ ਕਿਹਾ ਭਾਈ ਲੈ ਲੈ। ਲਓ ਜੀ, ਇਹ ਸੀਗੀ ਆਪਣੀ ਸ਼ੋਪਿੰਗ। ਲਓ ਜੀ ਫਰੈਂਡਸ, ਇਹ ਤਾਂ ਸੀਗਾ ਆਪਣਾ ਸ਼ੋਪਿੰਗ ਦਾ ਵਲੋਗ, ਜਿਹੜੀ ਕਿ ਆਪਾਂ ਨੇ ਸ਼ੋਪਿੰਗ ਕੀਤੀ ਸੀਗੀ। ਸੋ ਫਰੈਂਡਸ, ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਜੀ, ਆਪਾਂ ਤੁਹਾਨੂੰ ਮਿਲਾਂਗੇ ਹੁਣ ਨੈਕਸਟ ਵਲੋਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।